ਕਿ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਕਾਫਲਾ ਅ, ਰਵਾਨਾ ਹੋ ਚੁੱਕਿਆ ਹੈ। ਅ, ਇਸ ਤੋਂ ਬਾਅਦ ਝੰਡਾ ਲਹਿਰਾਉਣ ਦੀ ਅ, ਰਸਮ ਅਦਾ ਕੀਤੀ ਜਾਣੀ ਹੈ। ਵੇਖ ਸਕਦੇ ਹੋ, ਭਾਰੀ ਸੁਰੱਖਿਆ ਦੇ ਵਿੱਚ ਜਿਹੜਾ ਕਾਫਲਾ ਅ, ਫਰੀਦਕੋਟ ਦੇ ਵਿੱਚ ਦੀ ਗੁਜ਼ਰਦਾ ਹੁੰਦਾ ਹੈ, ਕਿਉਂਕਿ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਫਰੀਦਕੋਟ ਪਹੁੰਚ ਚੁੱਕੇ ਸਨ ਤੇ ਉਹਨਾਂ ਵੱਲੋਂ ਹੁਣ ਝੰਡਾ ਲਹਿਰਾਉਣ ਦੀ ਰਸਮ ਕੀਤੀ ਜਾਣੀ। ਤੁਸੀਂ ਦੇਖ ਸਕਦੇ ਹੋ, ਕਾਫਲਾ ਇੱਕ ਵੱਡਾ ਕਾਫਲਾ ਜਿਹੜਾ ਰਵਾਨਾ ਹੋ ਚੁੱਕਿਆ। ਮੰਤਰੀ ਸਾਹਿਬ ਅ, ਗੱਡੀ ਦੇ ਵਿੱਚ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਉਹਨਾਂ ਵੱਲੋਂ ਅ, ਜਿਹੜਾ ਕਾਫਲੇ ਨੂੰ ਅ, ਰਵਾਨਗੀ ਦਿੱਤੀ ਗਈ ਹੈਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅ, ਉਹਨਾਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਜਾਣਾ ਹੈ ਤੇ ਅ, ਅ, ਜਿਹੜੀਆਂ ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਅ, ਫਿਲਹਾਲ ਪੰਜਾਬ ਫਰੀਦਕੋਟ ਦੇ ਵਿੱਚ ਰਾਜ ਪੱਧਰੀ ਸਮਾਗਮ ਅ, ਜਿਹੜਾ ਕਰਾਇਆ ਜਾ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਵਾਲੇ ਇੱਥੇ ਤੈਨਾਤ ਕੀਤੀ ਗਈ ਸੀਗੀ, ਆਲਾ ਅਧਿਕਾਰੀ ਤੇ ਪਹੁੰਚੇ ਨੇ ਤੇ ਦੂਜੇ ਪਾਸੇ ਜਿਹੜਾ ਅੱਜ ਅ, ਜਿਹੜਾ ਫਰੀਦਕੋਟ ਦੇ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਜਿਹੜਾ ਹੈਗਾ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੋਂ ਇੱਕ ਜਿਹੜਾ ਸੰਦੇਸ਼ ਦੇਣਗੇ। ਕੈਮਰਾਮੈਨ ਧਰਮਿੰਦਰ ਨਾਲ ਖਬਰ ਕੈਮਰਾ ਧਰਮਿੰਦਰ ਨਾਲ ਜਗਬਾਣੀ ਟੀਵੀ ਲਈ ਜਗਤਾਰ ਸਿੰਘ।
ਸਰਦਾਰ ਭਗਵੰਤ ਸਿੰਘ ਮਾਨ ਪੰਦਰਾਂ ਅਗਸਤ ਨੂੰ ਅੱਜ ਆਜ਼ਾਦੀ ਦਿਹਾੜੇ ਦੇ ਅਵਸਰ ਤੇ ਰਾਜ ਪੱਧਰੀ ਸਮਾਗਮ ਵਿੱਚ ਤਸ਼ਰੀਫ ਲਿਆ ਚੁੱਕੇ ਨੇ। ਮੁੱਖ ਮੰਤਰੀ ਜੀ ਸਭ ਤੋਂ ਪਹਿਲਾਂ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਦੇ ਉੱਤੇ ਸਾਡੇ ਦੇਸ਼ ਦੀ ਆਨ ਤੇ ਸ਼ਾਨ ਕੌਮੀ ਝੰਡੇ ਨੂੰ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਰਾਸ਼ਟਰੀ ਸੈਲੂਟ, ਸਲਾਮੀ ਸ਼ਸਤ।
ਪਰੇਡ ਦੀ ਕਰ ਲਾ, ਪਰੇਡ ਦੀ ਕਰ ਲਾ।
ਬਾਜੂ ਸ਼ਸਤ।